ਵੀਡੀਓ ਨੂੰ ਦੇਖ ਰਹੇ ਮਿੱਤਰ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਏ ਜੀ ਆਪਾਂ ਨਾਨਕੇ। ਕੱਲ੍ਹ ਆਪਾਂ ਮੰਡੀ ਗੋਬਿੰਦਗੜ੍ਹ ਸੀ, ਉੱਥੇ ਆਪਾਂ ਫਸਟ ਆਏ ਆ ਜੀ। ਤੇ ਤੜਕੇ ਨੂੰ ਪਹੁੰਚੇ ਸਾਢੇ ਚਾਰ ਵਜੇ ਤੇ ਦਸ ਕੁ ਵਜੇ ਆਪਾਂ ਇੱਧਰ ਨੂੰ ਕਰਤੀ ਤਿਆਰੀ। ਆਹ ਮੁੰਡੇ ਲੱਗੇ ਵੇ ਮਾਰੋ ਮਾਰ।
ਆਏ ਤਾਂ ਦਾ ਵੀ ਲੱਗ ਗਿਆ ਕਰਨ ਕੰਮ ਵੀ।
ਹਾਂਜੀ ਲਾਡੀ ਜੀ, ਕੀ ਹਾਲ ਹੈ ਜੀ? ਤੇ ਲੋ ਜੀ, ਇਸ ਤੋਂ ਬਾਅਦ ਆਪਾਂ ਸਰਹੰਦ ਮੰਡੀ ਗਏ ਜੀ, ਜਿਹੜਾ ਸਮਾਨ ਰਹਿੰਦਾ ਸੀ ਮਠਿਆਈ ਦਾ। ਤੇ ਰਸਤੇ 'ਚ ਸਾਨੂੰ ਛਬੀਲ ਮਿਲੀ ਜੀ। ਛਬੀਲ ਸਾਨੂੰ ਆਮ ਖਾਸ ਬਾਗ ਦੇ ਕੋਲ ਸੀ। ਆਮ ਖਾਸ ਦੇ ਬਾਗ ਕੋਲ ਅਸੀਂ ਛਬੀਲ ਛਕ ਕੇ ਗਏ ਜੀ। ਛਬੀਲ ਦੇ ਆਪਣਾ ਉਹ ਹੋ ਗਿਆ ਜੀ, ਇੱਕ ਲੇਖੇ ਦਾ ਚੈੱਕ ਹੋ ਗਈ ਪਹਿਲੀ ਜੂਨ ਮਹੀਨੇ ਦੀ। ਵੈਸੇ ਜੂਨ 'ਚ ਸਟਾਰਟ ਹੋ ਜਾਂਦੇ ਜੀ, ਆਪਾਂ ਨੂੰ ਅਪ੍ਰੈਲ 'ਚ ਮਿਲ ਗਈ। ਨਾਨਕੇ ਆਪਾਂ ਤਾਂ ਆਏ ਆ ਜੀ, ਆਪਣੇ ਭਾਣਜੇ ਦਾ ਜਨਮ ਦਿਨ ਆ ਜੀ, ਉਹਦਾ ਜਨਮ ਦਿਨ ਆ ਜੀ ਕੱਲ੍ਹ ਨੂੰ ਪੰਦਰਾਂ ਅਪ੍ਰੈਲ ਨੂੰ। ਤੇ ਉਹਨੂੰ ਸਰਪ੍ਰਾਈਜ਼ ਵੀ ਦਿੱਤਾ ਇੱਕ ਮੇਰੇ ਮਾਮੇ ਦੇ ਮੁੰਡੇ ਨੇ, ਜਿਹੜਾ ਬੜਾ ਅਮਰ ਸਿੰਘ, ਉਹਨੇ ਸਰਪ੍ਰਾਈਜ਼ ਵੀ ਦਿੱਤਾ ਏ। ਸਰਪ੍ਰਾਈਜ਼ ਦਿਖਾਵਾਂਗੇ ਤੁਹਾਨੂੰ ਬਾਅਦ ਚ। ਤੇ ਲੋ ਜੀ, ਸਰਹੰਦ ਤੋਂ ਆ ਕੇ ਆਪਣੇ ਲੱਡੂ ਲਾਏ ਜੀ। ਜਾਣ ਲੱਗੇ ਜਿਹੜੇ ਰਿਸ਼ਤੇਦਾਰ ਆਏ ਵੇ ਸੀ, ਉਹਨਾਂ ਨੂੰ ਫਿਰ ਡੱਬਿਆਂ 'ਚ ਪਾ ਕੇ ਦਿੱਤੇ ਲੱਡੂ। ਇਹ ਡਿਊਟੀ ਆਪਣੀ ਪੱਕੀ ਹੁੰਦੀ ਹੈ, ਵੈਸੇ ਵਿਆਹ 'ਚ ਹੁੰਦੀ ਆ। ਤੇ ਜਨਮ ਦਿਨ ਆ ਜੀ ਮੁੰਡੇ ਦਾ ਕੱਲ੍ਹ ਨੂੰ, ਹਰਸ਼, ਹਰਸ਼ਦੀਪ। ਤੇ ਇੱਧਰ ਮੇਰੀ ਮਾਮੀ ਉਹਨੀ ਰੋਟੀ ਬਣਾ ਰਹੇ ਆ ਜੀ, ਵੱਡੀ ਮਾਮੀ ਹੈ ਜੀ ਇਹ। ਆ ਹਰਸ਼ ਦੇ ਰਫਲ ਬਣਾਈ ਮੇਰੇ ਭਾਈ ਨੇ ਰਫਲ।
ਹਰਸ਼ ਦਾ ਹੀ ਬਣਾ ਰਹੇ। ਹਾਂਜੀ ਅਮੀ।
ਤੇ ਇੱਧਰ ਅਮਰ ਸਿੰਘ ਜੀ ਆਪਣੇ
ਅੱਛਾ, ਇੱਧਰੋਂ ਹੀ।
ਘਰ ਦੇ ਨਾਮ ਲਿਖਾਈ ਫਿਰਦੇ ਆ, ਆਪੇ ਲਿਖ ਲਿਆ ਪਤਾ ਨਹੀਂ, ਮਨਦੀਪ।
ਅੱਛਾ, ਇੱਧਰ ਨਾਮ ਤਾਂ ਏਐਮ। ਅੱਛਾ, ਏਐਮ ਹੋਗੇ ਹੁਣ।
Area manager.
ਤੇ ਲੋ ਬਾਈ ਜੀ, ਟਾਈਮ ਸਵੇਰ ਦੇ ਛੇ ਵੱਜ ਗਏ ਜੀ। ਜਨਮ ਦਿਨ ਆ ਜੀ ਅੱਜ ਮੁੰਡੇ ਦਾ, ਉਹਦੀ ਖੁਸ਼ੀ 'ਚ ਆਪਾਂ ਨੇ ਉਰੇ ਮੈਂ ਮਾਮੇ ਹੋਰਾਂ ਨੇ ਪਾਠ ਕਰਾਉਣਾ ਜੀ। ਜਨਮ ਦਿਨ ਹੈ ਮੁੰਡੇ ਦਾ, ਹਰਸ਼ ਦਾ ਏ। ਆਹ ਇਹ ਝੋਟਾ ਉਹ ਬੈਠਾ ਏ। ਹਾਂ ਬਈ, ਹਾਂ ਬਈ, ਹੈਪੀ ਬਰਥਡੇ, ਹੈਪੀ ਬਰਥਡੇ। ਕਿਆ ਚਲਾ ਰਿਹਾ ਹੈ? ਇੱਧਰ ਕਰੀ, ਇੱਧਰ ਕੰਧ ਪਰੀ ਕਰ, ਕੰਧ ਪਾ, ਇੱਧਰ ਕਰ, ਕੰਧ ਪਾ। ਹਾਂ।
ਨਾਨਕ ਬੋਲੇ ਸਹਿਜ ਸੁਭਾਈ। ਜਾ ਕੋ ਦਾਤ ਜੇ ਕੋ ਮਾਂਗੈ, ਸਾਜਨਾ ਕੀ ਸੇਵਾ ਲਾਗੈ। ਜੇ ਕੋ ਆਪਣਾ ਦੁੱਖ ਮਿਟਾਵੇ, ਹਰ ਹਰ ਨਾਮ ਹਿਰਦੈ ਸਦ ਗਾ। ਤਮੋ ਜੋਤ ਮੈਂ ਆਵੈ, ਕਉ ਕਲਾ ਪਲਾ ਆਵੈ, ਕਉ ਰਾਖੈ ਤੀਰੈ ਕਉ ਨਾਮ ਸਤ ਕੈ। ਕਉ ਪੰਡਤ ਕੈ ਬਖਿਆਲ, ਕਉ ਹੋਰ ਤਾਰੀ ਲਾਵਤ ਆਲ, ਕਉ ਤਟ ਤੀਰਥ ਇਸ਼ਨਾਨ, ਕਉ ਸਿੰਧ ਸੰਤ ਮੁਖ ਗਿਆਨ। ਕਉ ਜੇ ਕਾ ਸੁਲਤਾਨ ਗਿਆਨ, ਕਉ ਦੂਜੈ ਨਿਸਕੀ ਜਾਨੁ ਤ੍ਰਿਸ਼ਨਾ ਬੁਝੈ। ਸਾਧ ਸੰਗ ਹਰ ਹਰ ਜਪ ਕੈਤ, ਸਰਬ ਰੋਗ ਤੇ ਹਰ ਜਨ ਜੈਤ। ਭਗਤ ਪੈ ਤਈਆ ਸੰਸਾਰ ਮੈਂ ਭਗਤੀ ਤਨੁ ਸੀਕਾਰ। ਸਰਬ ਕਲਿਆਣ ਸੁਖ ਨਿਧ ਨਾਮ, ਗੁਰ ਜਨ ਪੈ ਬਿਸਰਾਮ, ਕਉ ਗੁਰ ਕਾ
ਟਾਈਮ ਜੀ ਸਖਤ ਡਿਊਟੀ ਲੱਗ ਗਈ ਸੀ ਮਾਨ ਸਾਹਿਬ ਦੀ,
ਉਪਜੀ ਪ੍ਰੀਤ ਪ੍ਰੇਮ ਰਸ ਚਾਉ ਮਨ ਕਰੇ ਨਸ ਕੋਈ ਮੈਂ ਮਿਸਾ।
ਕਿਉਂਕਿ ਵੇਟਰ ਇੱਕ ਚਲੇ ਗਿਆ ਸੀ। ਇੱਧਰ ਨੂੰ ਕਰ ਵੀਡੀਓ ਤੇ ਇੱਧਰ ਨੂੰ ਬਣਨੀ ਆ। ਜਾਓ ਜਾਓ ਭਾਜੀ।
ਜਾਓ ਭਾਈ, ਬੀਬੀ ਜਾਓ।
ਸਵਿਚ ਬੰਦ ਕਰਦੇ, ਸੁੱਚ ਬੰਦ ਕਰਦੇ।
ਪਤਾਸੇ ਵੱਧ ਵੀ ਗਏ। ਉਹ ਨਾ ਨਾ, ਮੱਖੀ ਨਾ ਪਾਉਣਾ।
ਕਿੱਥੇ ਆ ਉਹ ਲੈਟਰ ਕੱਢ ਡੱਬੀ ਕਿੱਥੇ ਆ? ਚਲਾ ਯਾਰ ਦੂਜੇ ਤਰ੍ਹਾਂ। ਹਾਏ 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 ਹਾਏ, ਡਰ ਗਏ ਨਿਆਣੇ, ਡਰ ਗਏ।
ਵਾਹ ਜੀ ਵਾਹ।
ਫੂਕ ਮਾਰ ਦੇ।
ਉੱਪਰ ਹੱਥ ਮਾਰੇ, ਲੱਤ ਇਹ ਲੱਤ ਮਾਰੀ। ਵਾਹ ਜੀ ਵਾਹ, ਉੱਪਰ ਗੇਟ ਤੇ ਆ, ਉੱਪਰ ਕਰਤਾ ਕੰਮ। ਵਾਹ ਜੀ ਵਾਹ।
ਹਾਂ, ਆਹ ਵੀਡੀਓ ਬਣਦੀ ਹੈ।
ਆ ਕੌਲੀ ਚ ਪਾ ਦੋ ਇਹਨੂੰ ਕੇਕ ਨੂੰ ਥੋੜਾ ਜਿਹਾ।
ਓਰੇ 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 ਓਰੇ, ਆਹ ਦੇਖ, ਲਾਲ ਸ਼ਰਟ ਵਾਲਾ ਦੇਖ।
ਖੜੀ ਖਾਣਾ ਨਹੀਂ ਤੇਰਾ ਮੂੰਹ ਲਾਉਣਾ।
ਇਹ
ਹੱਥ ਤੇ ਲਾ ਦੇ ਭੋਲੇ, ਹੱਥ ਦਾ ਮੂੰਹ ਲਵੇੜ ਦੇ ਭੋਲੇ।
ਆ ਦੇਖ।
ਓਰੇ ਓਰੇ।
ਇੱਧਰ ਦੇਖੋ ਮਾੜਾ ਜਿਹਾ ਸਾਰੇ ਜਣੇ ਦੇਖੀ ਚਲੋ। ਪ- ਮੈਂ ਤਾਂ
ਉਹ ਦੇ ਗੱਡਾ। ਫੋਟੋ ਕਰਾ ਲਓ।
ਆਇਓ ਰੱਖ ਸਾਹਮਣੇ ਦੇਖ ਕੇ।
ਲੈ ਕਿਨੂੰ।
ਚਲੋ ਭਾਈ, ਦੇਖਾ ਤੈਨੂੰ।
ਨਹੀਂ, ਮੈਂ ਤਾਂ ਵੀਡੀਓ ਬਣਾ ਰਹੀ ਆ। ਟੋਪੀ ਦੇ ਦੇ, ਹਾਂ ਟੋਪੀ ਦੇ ਦੇ।
ਫੋਟੋ ਖਿੱਚ ਯਾਰ, ਮਾਲ ਦਾ ਯਾਰ ਮਾਲ। ਮੈਂ ਕਹਿੰਦਾ ਫੋਟੋ ਫੋਟੋ ਖਿਚਾਈਓ ਕੱਲੀ, ਹੋਰ ਕੇ ਕੇਕ ਨੂੰ ਰਹਿਣ ਦੋ।
ਹਿੰਮਤ ਮਾਰੋ ਬਾਈ ਮੜੀ ਜੀ, ਬਹੁਤ ਦੂਰ ਜਾਣਾ ਸੀ। ਛੇਤੀ ਖਿੱਚੋ ਯਾਰ ਫੋਟੋ। ਚਲੋ ਬਾਈ, ਚਲੋ ਛੇਤੀ ਆ।
ਮੈਕਸ ਆ ਗਿਆ ਪੰਦਰਾਂ।
ਹਾਜ਼ਰਾ ਵੀ ਆਇਆ, ਖਿੱਚ ਦੇ ਫੋਟੋ।
ਹੁਣ ਪ੍ਰਸ਼ਾਸਨ ਠੰਡੇ ਹੋਏ ਆ ਵੀ ਪ੍ਰੋਫੈਸਰ ਗਰਮ ਹੋ ਗਏ ਤੇ ਅੱਗ ਫੜ ਦੀ ਹੈਂਗ ਹੋ ਗਏ ਨੇ। ਮੈਂ ਕਿਹਾ ਦੁੰਬਾ ਫੜ ਕੇ ਦਵਾ
ਫੇਰ ਖਿੱਚ, ਦੁਬਾਰੇ ਖਿੱਚ ਦੇ, ਦੁਬਾਰੇ ਖਿੱਚ ਦੇ।
ਬੜੇ ਬੜੇ ਕਾਂਡੇ ਹੀ ਲਿਆ।
ਓਏ ਇੱਧਰ ਕਰ ਚ।
ਵਾਹ ਜੀ ਵਾਹ, ਪੰਦਰਾਂ ਮੈਕਸ ਉਹ ਜਿਹਾ ਕਹਿੰਦਾ ਆ ਧੂੜ ਕੱਢ ਰਿਹਾ ਕਣਕ ਦੇ ਵਿੱਚ ਮੱਕੀ। ਆ ਬਾਈ ਦੇ ਕੇਕ ਲੈ ਕੇ ਆਉਣਾ ਚੱਕ ਕੇ, ਇਹਦੇ ਨਾਲ ਮੁਕਾਬਲਾ ਕੱਢੀ।
ਇੱਥੇ ਫੋਟੋ ਇਧਰੋਂ ਆਈ ਜਾਊਗੀ।
ਉਹ ਸਾਈਡ ਨੂੰ
ਦੱਸੋ ਕਿ ਇਹਨਾਂ ਮੁਕਾਬਲਾ ਕਰਨਾ ਬੱਲਾ ਬਣਾਉਣਾ ਸੌ ਵਾਟ ਵਾਲਾ ਇਹਨੂੰ।
ਪਰ ਰਹਿ ਗਏ ਹੁਣ ਤਾਂ ਚਾਰ ਕੇ ਜਾਣੇ।
ਇਧਰ ਹੀ ਕਰ।
ਤੇ ਉਸ ਤੋਂ ਬਾਅਦ ਜੀ ਆਪਾਂ ਨੇ ਇਹਦਾ ਟਰਾਇਲ ਲਿੱਤਾ। ਟਰਾਇਲ ਦੇ ਵਿੱਚ ਥੋੜਾ ਜਿਹਾ ਅੱਗੇ ਪਿੱਛੇ ਕਰਨੇ ਤੇ ਉਹ ਕਰਦਾ ਏ, ਥੋੜੀ ਜਿਹੀ ਮੋੜਨੀ ਘੱਟ ਆਉਂਦੀ ਆ। ਅੱਸੀ ਪਰਸੈਂਟ ਪਾਸ ਕਰਤੇ ਆਪਾਂ ਨੇ ਇਹ। ਤੇ ਲੋ ਜੀ, ਖੁਸ਼ ਆ ਪੂਰਾ ਮੁੰਡਾ। ਛੋਟੇ ਹੁੰਦੇ ਮੇਰਾ ਵੀ ਜਨਮ ਦਿਨ ਮਨਾ ਹੁੰਦਾ ਤਾ ਜੀ। ਛੋਟੇ ਹੁੰਦੇ ਮਨਾ ਹੁੰਦੇ ਆ, ਬੜੇ ਹੋ ਕੇ ਤਾਂ ਫਿਰ ਬੜੇ ਹੋ ਕੇ ਤਾਂ ਫਿਰ ਘੱਟੇ ਮਨਾ ਹੁੰਦੇ ਜੀ। ਤੇ ਮੁੰਡੇ ਦਾ ਪਿੰਡ ਹੈ ਜੀ ਦੌਣ ਆ ਜੀ, ਜਿਹੜੀ ਅਮਰ ਦੀ ਭੈਣ ਹੈ ਜੀ, ਉਹ ਦੌਣ ਵਿਆਹੀ ਵੀ ਹੈ ਜੀ। ਨਾਨਕੇ ਹੈ ਜੀ ਮੁੰਡੇ ਦੇ ਉਰੇ। ਚਲੋ ਜੀ, ਆਪਾਂ ਹੁਣ ਦੂਜੇ ਘਰ ਪੁੱਜ ਗਏ ਜੀ। ਇੱਧਰ ਮੇਰੇ ਮਾਮੇ ਦਾ ਮੁੰਡਾ ਇੱਕ ਮਲੇਸ਼ੀਆ ਜੀ। ਇੱਥੋਂ ਹੁਣ ਆਪਣੇ ਮੋਟਰਸਾਈਕਲ ਚੱਕ ਕੇ ਬਸ ਪਿੰਡਾਂ ਨੂੰ ਵਾਪਸੀ ਹੈ ਜੀ। ਟਾਈਮ ਤਕਰੀਬਨ ਚਾਰ ਵੱਜਣ ਵਾਲੇ ਜੀ, ਚਾਰ ਵੱਜ ਗਏ। ਭਾਈ ਮੇਰਾ ਕੱਲ੍ਹ ਨੂੰ ਆਊਗਾ, ਉਹਦੇ ਪੈਸੇ ਐਸਾ। ਮਿਲਦੇ ਆ ਜੀ ਕਿਸੇ ਅਗਲੇ ਬਲੌਗ 'ਚ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।